ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਜੀ? ਹੋਰ ਸਾਰਿਆਂ ਦੇ ਘਰ ਪਰਿਵਾਰ ਕਿਵੇਂ ਆ ਬਈ? ਸੈੱਟ ਆ ਜੀ। ਕਰਤੀ ਹੈ ਜੀ ਵਲੌਗ ਦੀ ਸਟਾਰਟਿੰਗ ਅੱਜ ਸਿੱਧੀ ਖੇਤ ਚੋਂ। ਤੇ ਕਰਨ ਆਏ ਸੀ ਅੱਜ ਬਈ ਮੱਕੀ ਦੇ ਉੱਤੇ ਸਪਰੇਅ। ਤੇ ਆਹ ਪਾਈ ਜਾਂਦੇ ਦਵਾਈ ਆਪਾਂ ਸੁੰਡੀ ਵਾਲੀ। ਤੇ ਭਰਦੇ ਆ ਢੋਲੀ। ਤੇ ਚੱਲਦੇ ਆ ਫਿਰ, ਪਾਉਂਦੇ ਆ ਮੱਕੀ ਦੇ ਉੱਪਰ ਦਾਰੂ। ਆ ਗਏ ਬਈ ਮੱਕੀ ਕੋਲੇ, ਐਡੀ ਐਡੀ ਮੱਕੀ ਹੋ ਗਈ ਆਪਣੀ। ਤੇ ਕਰਦੇ ਆ ਹੁਣ ਇਹਦੇ ਉੱਤੇ ਸਪਰੇਅ। ਲਓ ਜੀ, ਕਰਤੀ ਸ਼ੁਰੂ ਸਪਰੇਅ। ਕਰਤੀ ਹੈ ਜੀ ਸਪਰੇਅ, ਹੁਣ ਚੱਲਦੇ ਆ ਘਰਾਂ ਨੂੰ ਤੇ ਛੱਡਦੇ ਆ ਆਪਾਂ ਚੱਲ ਕੇ ਕਬੂਤਰ। ਤੇ ਪੂਰਾ ਅੱਜ ਫੇਰ ਚੱਲ ਪਿਆ, ਹਵਾ ਤੇਜ਼ ਹੀ ਆ। ਤੇ ਇੱਧਰ ਤੋੜ ਲਈ ਸਬਜ਼ੀ, ਲੈ ਕੇ ਚੱਲਦੇ ਆ ਘਰ ਨੂੰ ਤੇ ਚੱਲਦੇ ਆ ਘਰੇ ਜਾ ਕੇ ਮਿਲਦੇ ਆ ਤੁਹਾਡੇ ਨਾਲ। ਜੀ ਆ ਗਏ ਆ ਬਈ ਘਰੇ ਤੇ ਖੋਲਦੇ ਆ ਜਿੰਦੇ ਜੁੰਦੇ ਤੇ ਛੱਡਦੇ ਆ ਫਿਰ ਕਬੂਤਰ ਆਪਾਂ। ਕਬੂਤਰ ਛੱਡਤੇ ਆਪਾਂ ਸਾਰੇ। ਕਬੂਤਰ ਅੱਜ ਛੱਡੇ 12, 12 13 ਛੱਡਤੇ। ਛੇ ਸੱਤ ਕਬੂਤਰੀਆਂ ਤੇ ਛੇ ਸੱਤ ਹੀ ਕਬੂਤਰ ਆ। ਕੁਛ ਤਾਂ ਆਉਂਦੇ ਆ ਤੇ ਕੁਛ ਆ ਗਏ। ਚਲੋ ਬਈ ਦੇਖਦੇ ਆ ਅੱਜ ਕਿੰਨਾ ਟਾਈਮ ਉੱਡਦੇ ਕਬੂਤਰ ਆਪਣਾ, ਕਿਹੜਾ ਕਿੰਨੇ ਵਜੇ ਬਹਿੰਦਾ, ਕਿਹੜਾ ਕਿੰਨੇ ਵਜੇ ਬਹਿੰਦਾ। ਲਓ ਜੀ, ਸਭ ਤੋਂ ਪਹਿਲਾਂ ਕਬੂਤਰੀ ਬੈਠ ਗਈ ਆਪਣੀ ਰੱਤੀ, ਕਾਲੀ ਟੋਰੀ ਤੇ ਲਾਲ ਬਗਲ ਵਾਲੀ। ਤੇ ਇੱਧਰ ਬਹਾਤੇ ਆ ਜੀ ਬੱਚੇ। ਚੱਕ ਕੰਮ ਹੋ ਗਿਆ ਬੱਚੇ ਦਾ, ਉਹ ਹੋ ਗਿਆ, ਡਿੱਗੂਗਾ। ਤਾਕਤ ਨਾਲ ਲੈ ਜੀ, ਉਹ ਬਹਿ ਗਿਆ ਜਾ ਕੇ, ਚੇਪੀਆਂ ਲੱਗੀਆਂ ਹੋਈਆਂ ਇਹਦੇ। ਇੱਧਰ ਬੈਠਾ ਇੱਕ ਬੱਚਾ ਬਈ ਨੀਲਾ, ਉਹਨੂੰ ਲੈ ਕੇ ਜਾ ਕੇ ਦੇਖਦੇ ਆ ਵੀ ਫੜ ਕੇ ਉੱਡਦਾ ਤਾਂ ਨਹੀਂ। ਆਹ ਬੈਠਾ ਬੱਚਾ। ਲਓ ਜੀ, ਫੜ ਲਿਆ। ਲਓ ਜੀ, ਲਿਆ ਕੇ ਫੇਰ ਦੁਬਾਰੇ ਬਿਠਾਤਾ। ਬੱਚੇ ਵੱਡੇ ਹੋਏ ਵੇ ਆ ਬਈ, ਤਾਂਹੀਓ ਉੱਡ ਜਾਂਦੇ ਹਜੇ। ਛੋਟੇ ਹੁੰਦੇ ਬਹਾਏ ਨਹੀਂ ਗੇ, ਅੱਜ ਹੀ ਬਿਠਾਏ ਆ ਪਹਿਲੇ ਦਿਨ ਛਤਰੀ ਤੇ। ਚੇਪੀਆਂ ਲਾਈਆਂ ਵਾਂਗੂ ਤਾਂ ਫੇਰ ਵੀ ਉੱਡ ਗਿਆ। ਕਬੂਤਰ ਬਾਈ ਆਪਣੇ ਬੈਠ ਗਏ ਆ ਤਿੰਨ, ਇਧਰੋਂ ਕਬੂਤਰੀਆਂ ਬੈਠ ਗਈਆਂ ਦੋ, ਤੇ ਦੂਜੇ ਕਬੂਤਰ ਆਪਣੇ ਉੱਡੀ ਜਾਂਦੇ ਆ, ਆ ਜਾਂਦੇ ਆ। ਹੋ ਜਾਂਦੀ ਰੱਤੀ ਹਰੀ ਬਗਲ ਵਾਲੀ। ਢੂਸਿਆਂ ਵਾਲਾ ਕਬੂਤਰ ਕੱਲਾ ਉੱਚਾ ਵਾ, ਉਹ ਹਜੇ ਨੀਵਾਂ ਨਹੀਂ ਆਇਆ। ਪੰਜ ਛੇ ਕਬੂਤਰ ਫਿਰਦੇ ਆਪਣੇ। ਇੱਧਰ ਕੱਟੀ ਜਾਂਦੇ ਬਈ ਗੱਦਾ, ਚੀਰੀ ਜਾਂਦੇ ਆ ਬਦਾਮ। ਕੌਲੀ ਰੱਖੀ, ਉੱਤੇ ਰੱਖੀ ਜਾਲੀ, ਨੱਪ ਨੱਪ ਕੇ।
ਆਹ ਵੇ ਭਈ, ਐਂ ਕੱਟੇ ਜਾਂਦੇ ਆ ਬਦਾਮ ਸੌਖੇ ਜਾਲੀ ਦੇ ਨਾਲ। ਉੱਤੇ ਰੱਖੋ, ਨੱਪੋ ਹੱਥ ਨਾਲ, ਬਦਾਮ ਕੱਟਿਆ ਜਾਂਦਾ। ਲਓ ਜੀ, ਇੱਧਰ ਧਰਤੇ ਆ ਕਬੂਤਰਾਂ ਨੂੰ ਆਪਾਂ ਬਦਾਮ, ਚਾਰਾਂ ਨੂੰ, ਤਿੰਨਾਂ ਨੂੰ ਇੱਧਰ ਧਰਤੇ ਤੇ ਇੱਕ ਨੂੰ, ਕਬੂਤਰੀ ਨੂੰ ਇੱਧਰ ਧਰਤੇ ਆ, ਰੱਤੀ ਨੂੰ। ਕਬੂਤਰ ਆਪਣੇ ਬੈਠ ਗਏ ਬਈ ਸਾਰੇ। ਇੱਧਰ ਪੂਛ ਡੰਡੇ ਵਾਲਾ ਤੇ ਇੱਧਰ ਲਾਲ ਪੂਛ ਡੰਡੇ ਵਾਲਾ। ਤੇ ਪਾਣੀ ਆਪਾਂ ਧਰਤਾ ਇਹਨਾਂ ਨੂੰ। ਲਓ ਜੀ, ਧਰਤੇ ਆ ਜੀ ਕਬੂਤਰ ਨੂੰ ਬਦਾਮ ਵੀ। ਲੈ ਕਰਾ ਬੱਤੋ ਜੀ। ਛੱਡ ਦਈਏ ਕਬੂਤਰ ਨੂੰ ਖੁੱਡੇ 'ਚ, ਬਦਾਮ ਬਦੂਮ ਖਾ ਲਿਆ। ਲਓ ਜੀ, ਆਪਣੀਆਂ ਦੋ ਕਬੂਤਰੀਆਂ ਬਈ ਹਜੇ ਬਾਹਰ ਹੀ ਫਿਰਦੀਆਂ। ਇੱਕ ਉਹ ਬੈਠੀ ਕੋਠੀ ਤੇ, ਇਹ ਬੈਠੀ ਆ ਰੱਤੀ, ਕਾਲੀ ਟੋਰੀ ਤੇ ਹਰੀ ਬਗਲ ਵਾਲੀ, ਤੇ ਇੱਕ ਡੱਬੀ ਦੋਨੇ ਟੂਸੇ ਕਾਲਿਆਂ ਵਾਲੀ, ਉਹ ਵੀ ਦਿਖਾਉਣੇ ਤੁਹਾਨੂੰ। ਆ ਗਈ ਬਾਈ। ਆਹ ਤਿੰਨ ਕਬੂਤਰਾਂ ਦੇ ਬਾਈ ਲੱਗੇ ਆ ਰੰਗ ਲਾਉਣ। ਉਹ ਤਾਂ ਹੈਗਾ ਜਿਹੜਾ ਬੈਠਾ ਬਗਲਾਂ ਵਾਲਾ ਦੋਨੇ, ਤੇ ਉਹ ਉੱਚਾ ਵੱਧ ਉੱਡਦਾ ਤੇ ਉਹਦੇ ਲਾ ਦਿੰਦੇ ਯਾਰ, ਟੂਸਾ ਟਾਸਾ ਕਾਲਾ ਕਰ ਦਿੰਦੇ ਆ। ਤੇ ਆਹ ਦੋ ਕਬੂਤਰੀਆਂ ਦੇ ਨਵਾਂ ਰੰਗ ਲਾਉਣਾ। ਤੇ ਇੱਧਰ ਕਲਫ ਆਪਣੀ ਭਿਉਂ ਲਈ ਆ ਤੇ ਤਿੰਨਾਂ ਕਬੂਤਰਾਂ ਦੇ ਰੰਗ ਲਾਉਣੇ ਆ ਤੇ ਦੱਸਦੇ ਆ ਫਿਰ, ਲਾ ਕੇ ਦਿਖਾਉਣੇ ਤੁਹਾਨੂੰ ਕਿੱਥੇ ਕਿੱਥੇ ਲਾਇਆ ਰੰਗ ਇਹਦੇ। ਵੇਖੋ ਬਈ, ਰੰਗ ਲਾਇਆ ਕਬੂਤਰ ਦੇ ਆਏ, ਕਿਵੇਂ ਲੱਗਿਆ। ਤੇ ਬਗਲਾਂ ਤਾਂ ਇਹਦੀਆਂ ਪਹਿਲਾਂ ਹੀ ਸੀਗੀਆਂ, ਤੇ ਨਾਲ ਆਹ ਬਿੱਠ ਕਾਲੀ ਤੇ ਟੂਸਾ ਕਾਲਾ ਕਰਤਾ ਇਹਦਾ। ਦੱਸਿਓ ਕਿਵੇਂ ਲੱਗਿਆ ਰੰਗ ਇਹਦਾ। ਤੇ ਦੂਜਾ ਕਬੂਤਰ ਵੀ ਦਿਖਾਉਂਦੇ ਤੁਹਾਨੂੰ। ਆਹ ਕਬੂਤਰੀ ਦੇ ਵਿੱਚ ਲਾਲ ਚੀਨੀ ਦੇ ਲਾਇਆ ਸੀ ਰੰਗ, ਕਾਲਾ ਟੂਸਾ ਤੇ ਕਾਲਵੇ ਬਿੱਠ ਹੈ ਜੀ। ਇੱਕ ਚਿੱਟੀਆਂ ਵਾਲੀ ਦੇ ਲਾਇਆ ਰੰਗ, ਕਾਲੀ ਬਗਲ ਤੇ ਕਾਲਾ ਡੰਡਾ। ਕਮੈਂਟ ਕਰਕੇ ਦੱਸਿਓ ਵੀ ਆਪਣਾ ਰੰਗ ਵਧੀਆ ਲੱਗਿਆ। ਇੱਕ ਵੀ ਆ ਵੀ ਉਸ ਕਬੂਤਰੀ ਦੀ ਭੈਣ ਹੀ ਹੈ ਬਈ ਜਿਹੜੀ ਪਹਿਲਾਂ ਦਿਖਾਈ ਹੈ। ਇਹਦਾ ਕਾਲਾ ਘੰਡ ਤੇ ਕਾਲੀ ਟੋਰੀ ਕਰ। ਲਓ ਵੀ, ਆ ਫਿਰਦੀ ਹੈ ਡੱਬੀ ਅਜੇ। ਸੁਬਾ ਘੰਟਾ ਉੱਡੀ ਆ ਤੇ ਹੁਣ 3-4 ਘੰਟੇ ਹੋ ਗਏ ਫਿਰਦੀ ਨੂੰ। ਤੇ ਇਧਰੋਂ ਬੱਦਲ ਫੁੱਲ ਚੜ੍ਹਿਆ ਆ, ਹੁਣ ਆਈ ਆ। ਲਓ ਜੀ।
ਤੇ ਦੂਜੀ ਇਹਦੀ ਭੈਣ ਆ ਬੈਠੀ ਹੈ ਸ਼ਕੀ। ਤੇ ਉਹ ਉੱਧਰ ਚੱਲੀ ਜਾਂਦੀਆਂ ਤੂੜੀ ਵਾਲੀਆਂ ਮਸ਼ੀਨਾਂ। ਆਇਆ, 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 ਆਇਆ। ਹਨੇਰਾ ਹੋ ਗਿਆ ਬਈ, ਹੁਣ ਹੋਰ ਹੀ ਕੁਛ ਕਰਦੀ ਹੈ। ਆਇਆ, ਆਇਆ, ਆਇਆ। ਬਿਠਾ ਲਗੇ ਬਈ ਮਾੜਾ ਜਿਹਾ ਇਹਨੂੰ ਨਾ ਛਤਰੀ ਤੇ ਬੰਨ੍ਹ ਕੇ, ਕਬੂਤਰੀ ਸੌਖੀ ਬੈਠ ਜੂਗੀ। ਇਹਨੂੰ ਤਾਂ ਬਈ ਤਾੜ ਦਈਏ, ਇਹ ਤਾਂ ਆ ਕੇ ਇੱਥੇ ਬੈਠ ਗਈ ਖੁੱਡੇ ਮੂਹਰੇ, ਉੱਡ ਨਾ ਜਾਵੇ ਪਰ। ਲਓ ਜੀ, ਖੋਲ ਤਾਂ ਪਰੇ ਉੱਡ ਗਈ ਫੇਰ ਵੀ। ਡੱਬੀ ਬਈ ਆ ਫਿਰਦੀ ਆ। ਆ ਗਈ। ਆ ਫਿਰਦੀ ਬਈ, ਬਹਿੰਦੂ ਹੀ ਨਹੀਂ। ਹਨੇਰਾ ਫੁੱਲ ਹੋਇਆ ਵਾ ਤੇ ਮੋਬਾਈਲ ਦੇ ਵਿੱਚ ਹੀ ਚਾਨਣ ਦਿਖਦਾ, ਨਹੀਂ ਹਨੇਰਾ ਫੁੱਲ ਆ। ਆ ਜਾਂਦੀ ਕਬੂਤਰੀ ਬਈ। ਉਹ ਫਿਰਦੀ, ਉਹ ਜਾਂਦੀ ਆ। ਡਿੱਗੂਗੀ ਲੱਗਦਾ ਕਿਸੇ ਪਾਸੇ। ਇੱਧਰ ਦੀ ਆਊ। ਆ ਰਹੀ। ਆਇਆ, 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 ਆਇਆ। ਦਿਨੇ ਤਾਂ ਉੱਡਿਆ ਨਹੀਂ ਜਾਂਦਾ, ਹੁਣ ਰਾਤ ਨੂੰ ਉੱਡਦਾ। ਲੈ। ਬੰਦੀ ਨਹੀਂ ਕੋਈ, ਕਮਲੀ ਜਿਹੀ ਫਿਰਦੀ ਹੈ। ਆ ਗਈ। ਆ ਉੱਲੂ ਫਿਰਦਾ ਬਈ, ਆ ਦੇ। ਦੋ ਉੱਲੂ ਫਿਰਦੇ ਆ ਦੇ। ਕਬੂਤਰੀ ਨੂੰ ਦੇਖ ਕੇ ਆਇਆ ਮੈਨੂੰ ਲੱਗਦਾ। ਆ ਫਿਰਦੀ ਕਬੂਤਰੀ। ਉੱਲੂ ਨਾ ਫੜ ਲੈਣ ਇਹਨੂੰ। ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ। ਆਇਆ, ਆਇਆ, ਆਇਆ। ਬੱਦਲ ਵੀ ਬਾਈ ਗੱਜੀ ਜਾਂਦਾ, ਫੁੱਲ ਬਣ ਗਿਆ ਬੱਦਲ ਇੱਧਰ ਆ ਏਰੀਏ 'ਚ।
ਕਬੂਤਰੀ ਨਾ ਉਹ ਕੋਠੀ ਤੇ ਬਹਿੰਦੀ ਆ ਤੇ ਨਾ ਛਤਰੀ ਤੇ ਆਉਂਦੀ ਆ। ਦੇਖਦੇ ਇਹਨੂੰ ਬਹਾ ਕੇ। ਇਹਨੂੰ ਫੜ ਕੇ ਤਾੜ ਲਈਏ ਬਈ।
ਤੁਸੀਂ ਗਏ ਰੋਮੀ ਕੋਲ? ਟੈਕਸੀ ਉਹ ਤਾਂ ਟਾਈਮ ਨਹੀਂ ਮੁੜਿਆ, ਬੜੀ ਛੇਤੀ ਭੱਜੇ ਹੋ।
ਇਹਨੂੰ ਛੱਡ ਦਈਏ ਬਈ ਖੁੱਡੇ 'ਚ। ਆਹ ਫਿਰ ਡਿੱਗਦੀ। ਆਇਆ, ਆਇਆ, ਆਇਆ। ਆਇਆ, ਆਇਆ। ਦਿਸਣੋਂ ਵੀ ਅੜ ਜਾਂਦੀ ਯਾਰ ਮਿੰਟ ਦੀ, ਪਤਾ ਨਹੀਂ ਕਿੱਧਰ ਗਈ। ਇਹਦੇ ਉੱਤੇ ਬੈਠ ਗਈ। ਕਬੂਤਰੀ ਦਾ ਬਾਈ ਪਤਾ ਨਹੀਂ ਡਿੱਗ ਪਈ ਆ। ਤੇ ਕੋਠੀ ਕਾਠੀ ਤੇ ਬਹਿ ਜੇ ਤਾਂ ਚੰਗਾ ਵਾ, ਜੇ ਥੱਲੇ ਡਿੱਗ ਪਈ ਫਿਰ ਕੁੱਤੇ ਕਾਤੇ ਦਾ ਡਰ ਆ। ਤੇ ਦੂਜੀ ਕਬੂਤਰੀ ਥੱਲੇ ਹੁੰਦੀ ਆ। ਬੈਠੀ ਨਹੀਂ, ਇਹ ਨਹੀਂ ਪਤਾ ਸਾਹਮਣੇ ਕੋਠੀ ਤੇ ਬੈਠ ਗਈ। ਤੇ ਕੋਠੀ ਤੇ ਬੈਠ ਗਈ ਹੋਵੇ ਤਾਂ ਚੰਗਾ ਵਾ, ਜੇ ਕਿਤੇ ਵਾਹਨ ਚ ਡਿੱਗ ਪਈ ਫੇਰ ਬਈ ਖਰਾਬ ਕੰਮ, ਕੋਠੀ ਕਾਠੀ ਤੇ ਬੈਠ ਜੇ। ਕਰ ਦਈਏ ਬਾਈ ਵਲੌਗ ਦੀ ਸਮਾਪਤੀ, ਤੁਹਾਨੂੰ ਦੱਸ ਦਾਂਗੇ ਸਵੇਰੇ ਵੀ ਸਹੀ ਸਲਾਮਤ ਆ ਗਈ ਤਾਂ ਘਰੇ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਵੀਰੇ ਆਪਣੇ ਨੂੰ, ਤੇ ਵੀਡੀਓ ਵੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ ਜੀ।